ਤਾਂ ਪੰਜਾਬ ਦੇ ਵਿੱਚ ਤਰਨਤਾਰਨ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਇਸੇ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸਤ ਭਖਦੀ ਜਾ ਰਹੀ ਹੈ। ਕਾਂਗਰਸ ਤੇ ਇਲਜ਼ਾਮ ਲੱਗਦੇ ਨੇ ਬੇਅਦਬੀ ਦੇ। ਉਸ ਤੋਂ ਪਹਿਲਾਂ ਰਾਜਾ ਵੜਿੰਗ ਨੂੰ ਘੇਰਿਆ ਜਾਂਦਾ ਹੈ ਕਿਉਂਕਿ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਮਰਹੂਮ ਕੇਂਦਰ ਦੇ ਮੰਤਰੀ, ਸਾਬਕਾ ਮੰਤਰੀ ਬੂਟਾ ਸਿੰਘ ਬਾਰੇ। ਜਦ ਬਿਆਨ ਦਿੱਤਾ ਗਿਆ, ਰਾਜਾ ਵੜਿੰਗ ਨੂੰ ਘੇਰਾ ਪਾਇਆ ਗਿਆ। ਤੇ ਹੁਣ ਤਰਨਤਾਰਨ ਦੇ ਵਿੱਚ ਪ੍ਰਤਾਪ ਬਾਜਵਾ ਸੰਬੋਧਨ ਕਰ ਰਹੇ ਸੀ, ਉਸ ਦੌਰਾਨ ਪੋਸਟਰ ਤੇ ਭਾਈ ਜੈਤਾ ਜੀ ਦੀ ਫੋਟੋ ਤੋਂ ਉੱਪਰ, ਭਾਈ ਜੈਤਾ ਜੀ ਦੀ ਤਸਵੀਰ ਤੋਂ ਉੱਪਰ ਕਾਂਗਰਸੀ ਆਗੂਆਂ ਦੀ ਤਸਵੀਰਾਂ ਸੀ ਤੇ ਵੱਡੀਆਂ ਤਸਵੀਰਾਂ ਸੀ। ਕਿ ਸੱਚੀਓ ਬੇਅਦਬੀ ਹੋਈ ਹੈ ਜਾਂ ਫਿਰ ਸਿਆਸਤ ਹੋ ਰਹੀ ਹੈ? ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਕੋਲ ਵੀ ਜਿਹੜਾ ਮਾਮਲਾ ਪਹੁੰਚ ਚੁੱਕਿਆ ਹੈ। ਤਰਨਤਾਰਨ ਪੋਸਟਰ ਵਿਵਾਦ ਭਖਦਾ ਜਾ ਰਿਹਾ ਹੈ, ਚਾਰੇ ਪਾਸਿਓਂ ਕਾਂਗਰਸ ਨੂੰ ਘੇਰਾ ਪੈ ਚੁੱਕਿਆ ਹੈ। ਆਮ ਆਦਮੀ ਪਾਰਟੀ, ਬੀਜੇਪੀ ਤੇ ਉਸ ਦੇ ਨਾਲ ਅਕਾਲੀ ਦਲ, ਅਕਾਲੀ ਦਲ ਦੇ ਵੱਲੋਂ ਘੇਰਾ ਪਾਣਾ ਸ਼ੁਰੂ ਕੀਤਾ ਗਿਆ ਸੀ। ਉਸ ਤੋਂ ਬਾਅਦ ਐਂਟਰੀ ਹੁੰਦੀ ਹੈ ਆਮ ਆਦਮੀ ਪਾਰਟੀ ਦੀ। ਬੀਜੇਪੀ ਲਗਾਤਾਰ ਕਾਂਗਰਸ ਦੇ ਉਮੀਦਵਾਰ ਦੀ ਜਿਹੜੀ ਨੋਮੀਨੇਸ਼ਨ ਹੈ ਉਹ ਭੰਗ ਕਰਨ ਦੀ ਮੰਗ ਕਰ ਰਹੇ ਨੇ ਕਿ ਰੱਦ ਕਰ ਦਿੱਤੀ ਜਾਵੇ। ਰਾਜਾ ਵੜਿੰਗ ਤੋਂ ਬਾਅਦ ਪ੍ਰਤਾਪ ਬਾਜਵਾ ਦੀਆਂ ਹੁਣ ਮੁਸ਼ਕਲਾਂ ਵਧਦੀਆਂ ਦਿਖਾਈ ਦੇ ਰਹੀਆਂ ਨੇ ਕਿਉਂਕਿ ਐਸਸੀ ਕਮਿਸ਼ਨ ਦੇ ਵੱਲੋਂ ਵੀ ਉਹਨਾਂ ਨੂੰ ਤਲਬ ਕਰ ਲਿਆ ਗਿਆ ਹੈ। ਐਸਸੀ ਕਮਿਸ਼ਨ ਦਾ ਕਹਿਣਾ ਹੈ ਕਿ ਇਹ ਸਾਫ਼-ਸਾਫ਼ ਬੇਅਦਬੀ ਹੈ। ਕਾਂਗਰਸ ਉਮੀਦਵਾਰ ਦੀ ਨੋਮੀਨੇਸ਼ਨ ਰੱਦ ਕਰਨ ਦੀ ਮੰਗ ਭਾਜਪਾ ਦੇ ਵੱਲੋਂ ਕੀਤੀ ਜਾ ਰਹੀ ਹੈ। ਕਾਂਗਰਸ ਦੇ ਪ੍ਰਚਾਰ ਤੇ ਰੋਕ ਦੇ ਲਈ ਭਾਜਪਾ ਦੇ ਵੱਲੋਂ ਮੰਗ ਕੀਤੀ ਗਈ ਹੈ। ਭਾਈ ਜੈਤਾ ਜੀ ਦੀ ਫੋਟੋ ਉੱਪਰ ਕਾਂਗਰਸੀਆਂ ਦੀ ਫੋਟੋ ਕਿਵੇਂ ਲੱਗ ਸਕਦੀ ਹੈ? ਇਹ ਜਿਹੜਾ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਰਾਜਾ ਵੜਿੰਗ ਦੀ ਵਿਵਾਦ ਦੀ ਹੈ ਕਿ ਰਾਜਾ ਵੜਿੰਗ ਦੇ ਵੱਲੋਂ ਵਿਵਾਦਿਤ ਬਿਆਨ ਦਿੱਤਾ ਗਿਆ ਸੀ। ਉਧਰੋਂ ਆਮ ਆਦਮੀ ਪਾਰਟੀ ਦਾ ਵੀ ਆਹੀ ਕਹਿਣਾ ਹੈ ਕਿ ਕਾਂਗਰਸ ਨੇ ਬੇਅਦਬੀ ਕੀਤੀ ਹੈ, ਕਾਂਗਰਸ ਹਮੇਸ਼ਾ ਜਮਾਂਦਰੂ ਬੇਅਦਬੀਆਂ ਕਰਦੀ ਆਈ ਹੈ, ਕਾਂਗਰਸ ਨੂੰ ਸਿੱਖਾਂ ਦੇ ਨਾਲ ਬਿਲਕੁਲ ਪਿਆਰ ਨਹੀਂ ਹੈ, ਸਿੱਖਾਂ ਦੀ ਬੇਅਦਬੀ ਕਰਦੀ ਹੈ, ਸਿੱਖ ਧਰਮ ਦੇ ਨਾਲ ਪਿਆਰ ਨਹੀਂ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਬਿਆਨ ਆ ਰਹੇ ਨੇ ਇਹ ਸਿਆਸਤ ਨੂੰ ਗਰਮਾਉਂਦੇ ਜਾ ਰਹੇ ਨੇ। ਤਿੰਨ ਦਿਨਾਂ ਦੇ ਵਿੱਚ ਕਾਂਗਰਸ ਨੂੰ ਦੂਜਾ ਨੋਟਿਸ ਐਸਸੀ ਕਮਿਸ਼ਨ ਦੇ ਵੱਲੋਂ ਚੱਲ ਗਿਆ ਹੈ। ਪੰਥ ਤੇ ਪੰਜਾਬੀਆਂ ਤੋਂ ਮੁਆਫੀ ਮੰਗੇ ਕਾਂਗਰਸ, ਸਮੁੱਚੀ ਕਾਂਗਰਸ। ਇਹ ਐਮਪੀ ਕੰਗ ਜੋ ਕਿ ਮਾਲਵਿੰਦਰ ਕੰਗ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ। ਤਰਨਤਾਰਨ ਉਪ ਚੋਣਾਂ ਦੌਰਾਨ ਇੱਕ ਰੈਲੀ ਦੇ ਵਿੱਚ ਭਾਈ ਜੈਤਾ ਜੀ ਦੀ ਫੋਟੋ ਉੱਪਰ ਕਾਂਗਰਸੀ ਆਗੂਆਂ ਦੀ ਫੋਟੋ ਨੂੰ ਲੈ ਕੇ ਇਹ ਵਿਵਾਦ ਸ਼ੁਰੂ ਹੋਇਆ ਸੀ। ਇਸ ਤੇ ਕੰਗ ਦਾ ਕੀ ਕਹਿਣਾ ਐਮਪੀ ਕੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਾਂਗਰਸ ਪਾਰਟੀ ਦੀ ਸਿੱਖ ਪੰਥ ਨੂੰ ਲੈ ਕੇ, ਗੁਰੂ ਸਾਹਿਬਾਨਾਂ ਨੂੰ ਲੈ ਕੇ ਜਿਹੜੀ ਮਾੜੀ ਮਾਨਸਿਕਤਾ ਹੈ, ਘਟੀਆ ਜਿਹੜੀ ਸੋਚ ਹੈ, ਉਹਦਾ ਪ੍ਰਗਟਾਵਾ ਇਹ ਹਮੇਸ਼ਾ ਕਰਦੇ ਰਹਿੰਦੇ ਆ। ਔਰ ਇਸ ਵਾਰ ਵੀ ਜਿਸ ਤਰੀਕੇ ਨਾਲ ਤਰਨ ਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਹੈ, ਇਸ ਇਸ ਬਾਈ ਇਲੈਕਸ਼ਨ ਦੇ ਇੱਕ ਚੋਣ ਜਲਸੇ ਦੇ ਦੌਰਾਨ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਸਟੇਜ ਤੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਦੇ ਉੱਪਰ ਕਾਂਗਰਸ ਲੀਡਰਸ਼ਿਪ ਦੇ ਫੋਟੋ ਲਾਏ, ਉੱਥੋਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬ ਕਾਂਗਰਸ ਵੀ ਜਿਹੜੀ ਹੈ, ਉਹ ਵੀ ਜਿਹੜੀ ਗੁਰੂ ਸਾਹਿਬਾਨਾਂ ਦੇ ਸਤਿਕਾਰ ਨੂੰ ਲੈ ਕੇ ਕਿੰਨੀ ਮਾੜੀ ਸੋਚ ਰੱਖਦੀ ਹੈ। ਇਹਨਾਂ ਵਾਸਤੇ ਨਾ ਤੇ ਕੋਈ ਸਿੱਖ ਮਾਇਨੇ ਰੱਖਦਾ, ਨਾ ਪੰਥ ਮਾਇਨੇ ਰੱਖਦਾ ਹੈ, ਨਾ ਗੁਰੂ ਸਾਹਿਬਾਨ ਇਹਨਾਂ ਵਾਸਤੇ ਕੋਈ ਕਿਸੇ ਤਰੀਕੇ ਨਾਲ ਸਤਿਕਾਰ ਦੇ ਯੋਗ ਹੈ। ਪਹਿਲਾਂ ਤੇ ਇਹਨਾਂ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਇਤਿਹਾਸ ਗਵਾਹ ਆ ਕਿ ਕਿਸ ਤਰੀਕੇ ਨਾਲ ਕਾਂਗਰਸ ਨੇ ਆਪਣੇ ਰਾਜ ਦੇ ਦੌਰਾਨ ਗੁਰੂ ਸਾਡੇ ਗੁਰੂ ਘਰਾਂ ਤੇ ਹਮਲੇ ਕੀਤੇ, ਸ਼੍ਰੀ ਅਕਾਲ ਤਖਤ ਸਾਹਿਬ ਤੇ। ਔਰ ਅੱਜ ਤਰਨਤਾਰਨ ਦੇ ਇਲੈਕਸ਼ਨ 'ਚ ਜਿਸ ਤਰੀਕੇ ਨਾਲ ਬੇਕਦਰੀ ਕੀਤੀ ਹੈ ਗੁਰੂ ਸਾਹਿਬ ਦੀ ਤਸਵੀਰ ਦੀ, ਉਹ ਇਹ ਸਾਬਿਤ ਕਰਦੀ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਐਂਟੀ ਸਿੱਖ ਮਾਨਸਿਕਤਾ ਰੱਖਦੀ ਹੈ, ਐਂਟੀ ਪੰਥ ਮਾਨਸਿਕਤਾ ਰੱਖਦੀ ਹੈ। ਇਹਨਾਂ ਦੇ ਮਨਾਂ 'ਚ ਗੁਰੂਆਂ ਗੁਰੂ ਸਾਹਿਬਾਨਾਂ ਨੂੰ ਲੈ ਕੇ ਕੋਈ ਵੀ ਜਿਹੜਾ ਹੈ ਕਿਸੇ ਤਰ੍ਹਾਂ ਦਾ ਸਤਿਕਾਰ ਨਹੀਂ ਹੈ। ਸੋ ਮੈਂ ਜਿੱਥੇ ਆਮ ਆਦਮੀ ਪਾਰਟੀ ਵੱਲੋਂ ਇਸ ਦਾ ਵਿਰੋਧ ਕਰਦਾ ਹਾਂ, ਇਹਨੂੰ ਕੰਡੈਮ ਕਰਦਾ ਹਾਂ, ਉੱਥੇ ਕਾਂਗਰਸ ਪਾਰਟੀ ਤੋਂ ਮੰਗ ਵੀ ਕਰਦਾ ਹਾਂ ਕਿ ਜਿਸ ਤਰੀਕੇ ਨਾਲ ਗੁਰੂ ਸਾਹਿਬ ਦੀ ਤਸਵੀਰ ਦੀ ਇਹਨਾਂ ਨੇ ਬੇਕਦਰੀ ਕੀਤੀ ਹੈ ਔਰ ਜਿਸ ਤਰੀਕੇ ਨਾਲ ਸਿਰਫ ਔਰ ਸਿਰਫ ਵੋਟਾਂ ਦੇ ਲਾਹੇ ਲਈ ਸਿੱਖ ਪੰਥ ਦਾ ਜਿਹੜਾ ਮਿਸਯੂਜ਼ ਇਹ ਕਰਦੇ ਆ, ਗੁਰੂ ਸਾਹਿਬਾਨਾਂ ਨੂੰ ਵੀ ਦਿਖਾਵੇ ਲਈ ਸਤਿਕਾਰ ਦਿੰਦੇ ਆ, ਉਹਦੇ ਲਈ ਤਰਨਤਾਰਨ ਦੇ ਉਸ ਜਲਸੇ ਲਈ ਜਿਹਦੇ ਚ ਕਾਂਗਰਸ ਲੀਡਰਸ਼ਿਪ ਦੀ ਫੋਟੋ ਗੁਰੂ ਸਾਹਿਬਾਨਾਂ ਦੇ ਉੱਪਰ ਲਾਈ, ਉਹਦੇ ਲਈ।
ਤਾਂ ਤੁਸੀਂ ਬਿਆਨ ਸੁਣਿਆ ਕਿਸ ਤਰੀਕੇ ਦੇ ਨਾਲ ਇਲਜ਼ਾਮ ਲੱਗ ਰਹੇ ਨੇ, ਮੰਗ ਹੋ ਰਹੀ ਹੈ ਕਿ ਜਲਦ ਤੋਂ ਜਲਦ ਐਕਸ਼ਨ ਹੋਵੇ। ਇਸੇ ਮੁੱਦੇ ਤੇ ਚਰਚਾ ਕਰਨ ਦੇ ਲਈ ਸਰਬਜੀਤ ਭੁੱਲਰ ਆਮ ਆਦਮੀ ਪਾਰਟੀ ਦੇ ਆਗੂ ਨੇ ਸਾਡੇ ਨਾਲ ਜੁੜ ਗਏ ਨੇ, ਬਹੁਤ ਬਹੁਤ ਸਵਾਗਤ ਕਰਦਾ। ਇਕਬਾਲ ਸਿੰਘ ਚੰਨੀ ਬੀਜੇਪੀ ਦੇ ਬੁਲਾਰੇ ਨੇ, ਬਹੁਤ ਬਹੁਤ ਸਵਾਗਤ ਕਰਦਾ ਇਕਬਾਲ ਜੀ ਤੁਹਾਡਾ। ਜਸਪ੍ਰੀਤ ਨਰਵਾਲ ਜੁੜ ਗਏ ਨੇ, ਕਾਂਗਰਸ ਦੇ ਆਗੂ ਨੇ, ਬਹੁਤ ਬਹੁਤ ਸਵਾਗਤ ਕਰਦਾ ਜਸਪ੍ਰੀਤ ਜੀ ਤੁਹਾਡਾ। ਤੇ ਇਸੇ ਦੇ ਨਾਲ ਸਾਡੇ ਚੌਥੇ ਗੈਸਟ ਗਰਿਮਾ ਸ਼ਰਮਾ ਨੇ, ਜੋ ਕਿ ਇੱਕ ਸੀਨੀਅਰ ਐਡਵੋਕੇਟ ਨੇ ਸੁਪਰੀਮ ਕੋਰਟ ਤੋਂ, ਕਿਉਂਕਿ ਚੋਣ ਜ਼ਾਬਤਾ ਦਾ ਜ਼ਿਕਰ ਹੋ ਰਿਹਾ ਹੈ ਉਸ ਤੇ ਵੀ ਅਸੀਂ ਚਰਚਾ ਕਰਾਂਗੇ। ਸਭ ਤੋਂ ਪਹਿਲਾ ਸਵਾਲ ਮੈਨੂੰ ਜਸਪ੍ਰੀਤ ਨਰਵਾਲ ਤੋਂ ਹੋਏਗਾ, ਕਾਂਗਰਸ ਨੂੰ ਚਾਰੇ ਪਾਸਿਓਂ ਘੇਰਾ ਪੈ ਰਿਹਾ ਹੈ, ਕਾਂਗਰਸ ਦਾ ਕੀ ਸਟੈਂਡ ਹੈ ਤੇ? ਕਿਉਂਕਿ ਪਹਿਲਾਂ ਜਿਹੜੀ ਗਲਤੀ ਹੋਈ ਰਾਜਾ ਵੜਿੰਗ ਦੇ ਵੱਲੋਂ, ਉਹਨਾਂ ਨੇ ਵੱਲੋਂ ਮਾਫੀ ਮੰਗ ਲਈ ਗਈ, ਚੌਥੀ ਵਾਰ ਫਿਰ ਬਿਆਨ ਆ ਗਿਆ ਤੇ ਹੁਣ ਪ੍ਰਤਾਪ ਬਾਜਵਾ ਘੇਰੇ ਦੇ ਵਿੱਚ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਕਾਂਗਰਸ ਦਾ ਕੀ ਸਟੈਂਡ ਹੈ ਇਸ ਤੇ?
ਮੇਰੇ ਵੱਲੋਂ ਤੁਹਾਨੂੰ, ਸਾਰੇ ਬੁਲਾਰਿਆਂ ਨੂੰ ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੇਖੋ, ਗੱਲ ਇਦਾਂ ਹੈ ਜੀ, ਜਿਹੜੀ ਇੱਕ ਚਾਹੇ ਤਾਂ ਅੱਜ ਆਮ ਆਦਮੀ ਪਾਰਟੀ ਹੈ, ਚਾਹੇ ਹੋਰ ਪਾਰਟੀਆਂ, ਇਹਨਾਂ ਨੂੰ ਦਿਸ ਰਿਹਾ ਕਿ ਤਰਨ ਤਾਰਨ ਦੇ ਲੋਕ ਜਿਹੜੇ ਨੇ, ਇਹਨਾਂ ਦੇ ਕਿਰਾਏ ਤੇ ਲਿਆਂਦੇ ਜਿਹੜੇ ਕੈਂਡੀਡੇਟ ਨੇ, ਚਾਹੇ ਕੋਈ ਵੀ ਪਾਰਟੀ ਹੈ, ਉਹਨਾਂ ਨੂੰ ਉਹਨਾਂ ਤੋਂ ਜਿਹੜਾ ਅੱਕ ਚੁੱਕੇ ਨੇ ਔਰ ਉਹਨਾਂ ਨੂੰ ਸਪੋਰਟ ਨਹੀਂ ਕਰ ਰਹੇ। ਔਰ ਜਿਹੜੇ ਉੱਥੇ ਦੇ ਲੋਕਲ ਕੈਂਡੀਡੇਟ ਨੇ, ਲੋਕਲ ਲੀਡਰ ਨੇ, ਤਰਨ ਤਾਰਨ ਦੇ ਲੋਕਾਂ ਦੇ ਨਾਲ ਵਿਚਰਦੇ ਨੇ, ਨਾ ਤਾਂ ਉਹ ਕੈਨੇਡਾ ਛੱਡ ਕੇ ਗਏ ਨੇ, ਨਾ ਤਾਂ ਉਹਨਾਂ ਨੇ ਪਾਰਟੀ ਬਦਲੀ ਹੈ, ਔਰ ਉਹ ਆਰਾਮ ਦੇ ਨਾਲ ਲੋਕਾਂ ਦੇ ਵਿੱਚ ਪਿਛਲੇ ਸਾਲਾਂ ਤੋਂ ਜਿਹੜਾ ਸੇਵਾ ਕਰ ਰਹੇ ਨੇ। ਸੋ ਉਹਨਾਂ ਨੂੰ ਮੌਕਾ ਦਿੱਤਾ ਗਿਆ ਔਰ ਲੋਕ ਜਿਹੜੇ ਨੇ ਉੱਥੇ ਦੇ ਲੋਕ ਲਹਿਰ ਬਣ ਕੇ ਉਹਨਾਂ ਦੇ ਨਾਲ ਜੁੜ ਰਹੇ ਨੇ।
ਔਰ ਜਿੱਥੇ ਤੱਕ ਗੱਲ ਕੀਤੀ ਜਾਵੇ ਇਹਨਾਂ ਪਾਰਟੀਆਂ ਦੀ, ਦੇਖੋ ਇਹਨਾਂ ਪਾਰਟੀਆਂ ਦੇ ਨੇ ਜਿਹੜਾ ਹੈਗਾ ਕਿ ਜਦੋਂ ਜਦੋਂ ਹਾਰ ਦਿਸਦੀ ਹੋਵੇ ਨਾ, ਤਾਂ ਫਿਰ ਦੂਜੇ ਨਾਲ ਰੋਣ ਕਢਾਉਣ ਜਿਹੜਾ ਹੁੰਦਾ ਉਹ ਇਹਨਾਂ ਵੱਲੋਂ ਸ਼ੁਰੂ ਹੋ ਜਾਂਦਾ। ਉਹੀ ਚੀਜ਼ ਜਿਹੜੀ ਹੈ ਕਿ ਅੱਜ ਚਾਹੇ ਤੁਸੀਂ ਕੰਗ ਸਾਹਿਬ ਦਾ ਬਿਆਨ ਸੁਣਾਇਆ, ਇਹ ਉਹੀ ਕੰਗ ਸਾਹਿਬ ਨੇ ਜਿਹੜੇ ਕਿ ਹੁਣ ਯੂਨੀਵਰਸਿਟੀ ਦੇ ਵਿਰੋਧ ਦੇ ਵਿੱਚ ਜਾ ਰਹੇ ਸੀ, ਤਾਂ ਉੱਥੇ ਦੇ ਵਿਦਿਆਰਥੀਆਂ ਨੇ ਇਹਨਾਂ ਨੂੰ ਉੱਥੋਂ ਭਜਾਇਆ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੀਆਂ ਅਣਗਹਿਲੀਆਂ ਕਾਰਨ ਜਿਹੜਾ ਕਿ ਕੇਂਦਰ ਵੱਲੋਂ ਸੈਨੇਟ ਭੰਗ ਕਰਨ ਦੀ, ਸਿੰਡੀਕੇਟ ਭੰਗ ਕਰਨ ਦੀ ਤੇ ਉਹਦੇ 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 ਵਿੱਚ ਬਦਲਾਅ ਕਰਨ ਦੇ ਲਈ ਤੁਰੇ ਫਿਰਦੇ ਨੇ। ਸੋ ਇਸ ਕਰਕੇ ਕਿਉਂਕਿ ਇਹਨਾਂ ਦੇ ਨਾ ਸਿੱਖਿਆ ਮੰਤਰੀ ਵੱਲੋਂ ਕੋਈ ਉੱਥੇ ਮੀਟਿੰਗ ਅਟੈਂਡ ਕੀਤੀ ਗਈ ਸੀ, ਨਾ ਮੁੱਖ ਮੰਤਰੀ ਵੱਲੋਂ, ਸੋ ਇਹ ਫਰਸਟ੍ਰੇਟਡ ਪਾਰਟੀ।
ਪਰ ਆਪਾਂ ਪੋਸਟਰ ਵਾਲੇ ਮੁੱਦੇ ਤੇ ਰਹਿੰਦੇ ਨਾ, ਮੁੱਦੇ ਤੋਂ ਨਾ ਭਟਕੇ ਕਿ ਪੋਸਟਰ ਤੇ ਫੋਟੋ ਲਗਾਉਣਾ, ਸੀਨੀਅਰ ਆਗੂ ਨੇ ਪ੍ਰਤਾਪ ਬਾਜਵਾ ਵੀ ਸੀਨੀਅਰ ਆਗੂ ਨੇ, ਹੋਰ ਵੀ ਵੱਡੇ ਵੱਡੇ ਕਾਂਗਰਸੀ ਆਗੂ ਉੱਥੇ ਬੈਠੇ ਸੀ, ਕਿ ਉਹਨਾਂ ਨੂੰ ਚੋਣ ਜ਼ਾਬਤਾ ਦੀ ਇਸ ਨਿਯਮਾਂ ਬਾਰੇ ਨਹੀਂ ਪਤਾ?
ਨਹੀਂ, ਮੇਰੀ ਬੇਨਤੀ ਸੁਣੋ। ਦੇਖੋ, ਜਿਹੜੀ ਗੱਲ ਕੀਤੀ ਜਾਂਦੀ ਹੈ ਇੱਥੇ ਇਹਨਾਂ ਵੱਲੋਂ ਕਿ ਫੋਟੋਆਂ ਦੀ ਗੱਲ ਕੀਤੀ ਜਾਂਦੀ ਹੈ, ਤੁਹਾਨੂੰ ਕਿੰਨੀ ਪੋਸਟਰ ਦਿਖਾਈ ਹੈ ਆਮ ਆਦਮੀ ਪਾਰਟੀ 'ਚ ਜਿੱਥੇ ਭਗਵੰਤ ਮਾਨ ਦੀ ਤੇ ਜਿਹੜੇ ਹੈਗੇ ਆ ਕੇਜਰੀਵਾਲ ਦੀ ਬਰਾਬਰ ਦੀ ਲਾਈ ਹੋਈ? ਔਰ ਕੱਲ ਇਹਨਾਂ ਦੇ ਬੁਲਾਰੇ ਜਿਹੜੇ ਨੇ ਚੈਨਲ ਦੇ ਉੱਤੇ ਬੈਠ ਕੇ ਕਹਿ ਕੇ ਗਏ ਨੇ, ਦੇਖੋ ਜੀ ਇਹ ਤਾਂ ਕਈ ਵਾਰੀ ਵਰਕਰ ਲਵਾ ਲੈਂਦੇ ਨੇ, ਉਹ ਪੋਸਟਰ ਲਾ ਦਿੰਦੇ ਨੇ। ਸੋ ਇਹ ਆਪਣੇ ਵਾਰੀ ਤਾਂ ਕਹਿ ਦਿੰਦੇ ਨੇ ਕਿ ਵਰਕਰ ਲਵਾ ਦਿੰਦੇ ਨੇ, ਦੂਜੀ ਵਾਰੀ ਜਿਹੜੀ ਕਹਿ ਦਿੰਦੇ ਆ ਕਿ ਸੀਨੀਅਰ ਲੀਡਰਸ਼ਿਪ ਜਿਹੜੀ।
ਹੂੰ ਪਰ ਜੇ ਜਸਪ੍ਰੀਤ ਜੀ, ਜੇ ਜੇ ਗੱਲ ਰਹਿੰਦੀ ਸਿਰਫ ਆਮ ਆਦਮੀ ਪਾਰਟੀ, ਬੀਜੇਪੀ ਤੇ ਅਕਾਲੀ ਤੱਕ, ਤਾਂ ਮੈਂ ਸਵਾਲ ਤੁਹਾਨੂੰ ਕਰਨਾ ਹੀ ਨਹੀਂ ਸੀ, ਕਿਉਂਕਿ ਸਿਆਸੀ ਜਿਹੜੇ ਬਿਆਨ ਨੇ ਰੋਜ਼ਾਨਾ ਬਦਲਦੇ ਰਹਿੰਦੇ ਨੇ, ਕਦੇ ਸਿਆਸੀ ਆਗੂਆਂ ਦੇ ਵੱਲੋਂ ਬਿਆਨ ਦੇ ਕੇ ਮੁਆਫੀ ਵੀ ਮੰਗ ਲਈ ਜਾਂਦੀ ਹੈ, ਪਰ ਐਸਸੀ ਕਮਿਸ਼ਨ ਦੇ ਵੱਲੋਂ ਤਲਬ ਕਰ ਲਿਆ ਗਿਆ ਹੈ। ਦੂਜੇ ਪਾਸੇ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਨੇ ਧਾਮੀ ਸਾਹਿਬ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ ਪ੍ਰਤਾਪ ਸਿੰਘ ਬਾਜਵਾ ਤੇ। ਤਾਂ ਕਰਕੇ ਸਵਾਲ ਕਰ ਰਹੇ ਹਾਂ ਕਿ ਆਗੂਆਂ ਨੂੰ ਪਤਾ ਨਹੀਂ ਸੀ ਕਿ ਬੇਅਦਬੀ ਹੋ ਰਹੀ ਹੈ, ਭਾਈ ਜੈਤਾ ਜੀ ਦੀ ਫੋਟੋ ਤੋਂ ਵੱਡੀਆਂ ਆਪਦੀਆਂ ਤਸਵੀਰਾਂ ਲਗਾ ਲਈਆਂ।
ਮੇਰੀ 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 ਬੇਨਤੀ ਸੁਣੋ, ਦੇਖੋ ਇਹ ਦੋਨੇ ਜਿਹੜੀਆਂ ਪੋਜੀਸ਼ਨਸ ਨੇ ਉਹ ਪੋਲੀਟੀਕਲ ਜਿਹੜਾ ਇਹਨਾਂ ਦੇ ਉੱਤੇ ਇਨਫਲੂਐਂਸ ਹੈ। ਜੇ ਤੁਸੀਂ ਅੱਜ ਗੱਲ ਕਰੋ ਧਾਮੀ ਜੀ ਕਿਹਦੇ ਨਾਲ ਅਟੈਚਡ ਨੇ? ਸ਼੍ਰੋਮਣੀ ਅਕਾਲੀ ਦਲ, ਬਾਦਲ ਧੜੇ ਦੇ ਨਾਲ।
ਠੀਕ ਹੈ,
ਜੇ ਤੁਸੀਂ ਅੱਜ ਗੜੀ ਸਾਹਿਬ ਦੀ ਗੱਲ ਕਰੋ, ਬੀਐਸਪੀ ਛੱਡ ਕੇ ਕਿਹਦੇ ਨਾਲ ਗਏ ਸੀ? ਆਮ ਆਦਮੀ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਦੀ ਸਰਕਾਰ ਡੈਫੀਨੇਟਲੀ ਕੋਈ ਉਹਨਾਂ ਨੇ ਉਹ ਉਹ ਬੰਦਾ ਤਾਂ ਨਹੀਂ ਬਣਾਇਆ ਕਿ ਜਿਹੜਾ ਕਿ ਸਰ ਪਾਰਟੀਆਂ ਦਾ ਸਾਂਝਾ ਹੋਵੇ।
ਹੂੰ
ਠੀਕ ਹੈ ਜੀ। ਸੋ ਜਿੱਥੇ ਤੱਕ ਦਾ ਵਿਭਾਗਾਂ ਦਾ ਜਿਹੜਾ ਠੀਕ ਹੈ, ਜਿੱਥੇ ਰਾਜਾ ਵੜਿੰਗ ਜੀ ਦੀ ਗੱਲ ਸੀਗੀ, ਜਿੱਥੇ ਉਹਨਾਂ ਦਾ ਬਣਦਾ ਸੀਗਾ ਹੱਕ, ਉੱਥੇ ਅਰਸ਼ਦੀਪ ਕੜਿਆਲ ਜੀ ਨੇ ਜਾ ਕੇ ਜਿਹੜਾ ਕਿ ਉਹਨਾਂ ਨੂੰ ਉੱਥੇ ਦੱਸਿਆ ਔਰ ਉੱਥੇ ਜਿਸ ਵੇਲੇ ਸੱਦਿਆ ਉਹ ਗਏ ਨੇ। ਪਰ ਜਿੱਥੇ ਤੱਕ ਤੁਸੀਂ ਗੱਲ ਕਰੀ ਜਾਓ ਕਿ ਹੁਣ ਹਰ ਪਾਸੇ ਜਿਹੜਾ ਕਿ ਪਾਰਟੀ ਨੂੰ ਧੋਣ ਦੀ ਗੱਲ ਕਰੋ, ਉਹ ਤਾਂ ਦੇਖੋ ਜੀ ਸਰਾਸਰ ਜਿਹੜਾ ਹੈਗਾ ਕਿ ਇਹਨਾਂ ਪਾਰਟੀਆਂ ਨੂੰ ਤਰਨ ਤਾਰਨ ਦੇ ਵਿੱਚ ਆਪਣੀ ਹਾਰ ਨਜ਼ਰ ਆ ਰਹੀ ਹੈ। ਇਹ ਪਾਰਟੀਆਂ ਤਰਲੋ ਮੱਛੀ ਹੋਈਆਂ ਪਈਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਕਿ ਕਾਂਗਰਸ ਨੂੰ ਜਿਹੜਾ ਕਿ ਢਾਹ ਲਾਈ ਜਾਵੇ, ਪਰ ਲੋਕ ਉੱਥੇ ਦੇ ਸਿਆਣੇ ਨੇ। ਦੇਖੋ ਉਹੀ ਸੀਟ ਹੈ
ਸੱਤਾਧਰ ਪਾਰਟੀ ਦੇ ਕੋਲੋਂ ਜਵਾਬ ਲੈ ਲੈਂਦੇ ਆ।
ਇਹ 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 ਸੀਟ ਹੈ ਤਰਨ ਤਾਰਨ ਜਿਹਨੇ ਅਗਨੀਹੋਤਰੀ ਸਾਹਿਬ ਨੂੰ, ਕਾਂਗਰਸ ਨੂੰ, ਇੱਕ ਹਿੰਦੂ ਚਿਹਰੇ ਨੂੰ ਵੀ ਉੱਥੋਂ ਐਮਐਲਏ ਬਣਾਇਆ। ਸੋ ਇਸ ਕਰਕੇ ਜਿੱਥੇ ਤੁਸੀਂ ਅੱਜ ਗੱਲ ਕਰਦੇ ਹੋ ਸਿੱਖਾਂ ਦੀਆਂ ਭਾਵਨਾਵਾਂ ਦੀਆਂ, ਦੇਖੋ ਹਰ ਇੱਕ ਬੰਦਾ ਜਿਹੜਾ ਸਿੱਖ ਦੀ ਕਦਰ ਕਰਦਾ, ਰਹਿਤ ਮਰਿਆਦਾ ਦੀ ਕਦਰ ਕਰਦਾ।
ਹੂੰ ਹੂੰ
ਹਾਂ, ਅਕਾਲ ਤਖਤ ਸਾਹਿਬ ਨੂੰ ਵੱਲੋਂ ਜੇ ਹੈਗਾ ਕਿ ਉਹਦੇ ਵੱਲੋਂ ਹੁਕਮ ਆਉਂਦਾ ਹੈ ਕਿ ਸਾਰੀਆਂ ਜਿਹੜੀਆਂ ਪੋਲੀਟੀਕਲ ਧਿਰਾਂ, ਦੇਖੋ ਇਦਾਂ ਦਾ ਜੇ ਕੋਈ ਹੁੰਦਾ ਹੈ ਤਾਂ ਸਾਰੀਆਂ ਪੋਲੀਟੀਕਲ ਧਿਰਾਂ ਨੂੰ ਜਿਹੜਾ ਇਹ ਫੋਟੋਆਂ ਜਿਹੜੀਆਂ ਇਹਨਾਂ ਦੇ ਉੱਤੇ ਜਿਹੜੀ ਰੋਕ ਅਕਾਲ ਤਖਤ ਸਾਹਿਬ ਨੂੰ ਲਾ ਦੇਣੀ ਚਾਹੀਦੀ ਹੈ।
ਹੂੰ ਹੂੰ
ਬਾਕੀ ਜਿੱਥੇ ਉਹ ਸੁਖਵਿੰਦਰ ਡੈਨੀ ਜੀ ਨੇ ਪ੍ਰੋਗਰਾਮ ਕਰਵਾਇਆ ਸੀ, ਅਥਾਹ ਲੋਕਾਂ ਦਾ ਪਿਆਰ, ਅਥਾਹ ਉਹ ਕਮਿਊਨਿਟੀ ਦਾ ਪਿਆਰ, ਜਿਹਦੇ ਵਿਰੁੱਧ ਰਾਜਾ ਵੜਿੰਗ ਜੀ ਦੇ ਖਿਲਾਫ ਵਰਤਣ ਨੂੰ, ਰਾਜਾ ਵੜਿੰਗ ਜੀ ਦੇ ਬਿਆਨ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਸੀ, ਉਹ ਹੁੰਮ ਹੁਮਾ ਕੇ ਉੱਥੇ ਪਹੁੰਚੇ ਔਰ ਉਹਨਾਂ ਨੇ ਕਾਂਗਰਸ ਦਾ ਸਾਥ ਦਿੱਤਾ, ਜਿਸ ਕਰਕੇ ਇਹ ਪਾਰਟੀਆਂ ਬੌਖਲਾਹਟ ਦੇ ਵਿੱਚ ਫਿਰ ਰਹੀਆਂ।
ਹੂੰ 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 ਠੀਕ ਹੈ, ਜਵਾਬ ਲੈ ਲੈਣਾ ਸੱਤਾਧਰ ਪਾਰਟੀ ਕੋ। ਆਮ ਆਦਮੀ ਪਾਰਟੀ ਦੇ ਬੁਲਾਰੇ ਜਿਹੜੇ ਨੇ ਸਰਬਜੀਤ ਭੁੱਲਰ ਸਾਡੇ ਨਾਲ ਜੁੜੇ ਹੋਏ ਨੇ। ਸਰਬਜੀਤ ਜੀ, ਕਾਂਗਰਸ ਦਾ ਕਹਿਣਾ ਹੈ ਕਿ ਤੁਹਾਨੂੰ ਆਪਣੀ ਹਾਰ ਦਿਖ ਰਹੀ ਹੈ, ਇਸ ਕਰਕੇ ਗੰਦੀ ਰਾਜਨੀਤੀ ਵਰਤੀ ਜਾ ਰਹੀ ਹੈ। ਜੇਕਰ ਐਸਜੀਪੀਸੀ ਦੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੇ ਨਾਲ ਐਸਜੀਪੀਸੀ ਦੀ ਸਾਫ਼-ਸਾਫ਼ ਨੇੜਤਾ ਦੇਖੀ ਜਾਂਦੀ ਹੈ, ਐਸਸੀ ਕਮਿਸ਼ਨ ਬਾਰੇ ਵੀ ਇੱਦਾਂ ਦੇ ਬਿਆਨ ਆ ਰਹੇ ਨੇ। ਤਾਂ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਹੈ ਇਸ ਤੇ?
ਜੀ, thank you. ਦੇਖੋ, ਕਾਂਗਰਸ ਨਾ ਪਤਾ ਕੀ ਗੱਲ ਹੈ, ਜਿਹੜਾ ਇਹ ਆਪਣਾ ਤਰਨਤਾਰਨ ਸਾਹਿਬ ਦਾ ਬਾਈ ਇਲੈਕਸ਼ਨ ਹੋ ਰਿਹਾ ਹੈ, ਇਹ ਬੜੇ ਦੇਖੋ ਬੜੇ ਰੋਜ਼ ਕਾਂਗਰਸ ਦੀ ਲੀਡਰਸ਼ਿਪ ਦੇ ਸ਼ਰਮਨਾਕ ਬਿਆਨ ਆ ਰਹੇ ਹੈ।
ਤੁਸੀਂ ਆਪਣੇ ਟੀਵੀ ਜਾਂ ਕਿਤੇ ਡਿਬੇਟ ਖੋਲੀ ਹੋਣੀ ਹੈ, ਉਸ ਨੂੰ ਮਿਊਟ ਕਰ ਲਓ, ਡਬਲ ਆਵਾਜ਼ ਆ ਰਹੀ ਹੈ। ਸਰਬਜੀਤ ਜੀ।
ਫੋਨ ਫੋਨ ਡਿਸਕਨੈਕਟ ਕਰ ਦਈਏ ਫੋਨ ਤੋਂ?
ਹਾਂਜੀ
ਜੀ, ਹੁਣ ਠੀਕ ਆ ਰਹੀ ਹੈ ਆਵਾਜ਼? ਆ ਰਹੀ ਹੈ
ਹਾਂਜੀ ਹਾਂਜੀ ਹੁਣ ਠੀਕ ਹੈ, ਹੁਣ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ। ਸਰਬਜੀਤ ਜੀ, ਆਪਣੀ ਗੱਲ ਰੱਖ ਸਕਦੇ ਹੋ ਤੁਸੀਂ। ਚਲੋ, ਮੈਂ ਆਪਣੀ ਟੀਮ ਨੂੰ ਕਹਿਣਾ ਚਾਹੁੰਦਾ ਕਿ ਸਮਾਂ ਦੀ ਬਰਬਾਦੀ ਨਾ ਕਰਦੇ ਹੋਏ ਅਸੀਂ ਅਗਲੇ ਬੁਲਾਰੇ ਦੇ ਵੱਲ ਵਧਦੇ ਹਾਂ। ਉਹਨਾਂ ਨਾਲ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਦੇ ਜਿਹੜੇ ਆਡੀਓ ਦੇ ਵਿੱਚ ਪਰੇਸ਼ਾਨੀ ਆ ਰਹੀ ਹੈ ਉਸ ਨੂੰ ਠੀਕ ਕੀਤਾ ਜਾਵੇ। ਇਕਬਾਲ ਸਿੰਘ ਚੰਨੀ ਬੀਜੇਪੀ ਦੇ ਬੁਲਾਰੇ ਨੇ, ਸਾਡੇ ਨਾਲ ਜੁੜੇ ਹੋਏ ਨੇ। ਤਾਂ ਬੀਜੇਪੀ ਦੀ ਮੰਗ ਹੈ ਕਿ ਕਾਂਗਰਸ ਦੇ ਉਮੀਦਵਾਰ ਜਿਹੜੇ ਨੇ ਉਹਨਾਂ ਦੀ ਨੋਮੀਨੇਸ਼ਨ ਰੱਦ ਹੋਣੀ ਚਾਹੀਦੀ ਹੈ, ਰਾਜਾ ਵੜਿੰਗ ਦੀ ਜਿਹੜੀ ਐਮਪੀ ਦੀ ਮੈਂਬਰਸ਼ਿਪ ਹੈ ਉਹ ਰੱਦ ਹੋਣੀ ਚਾਹੀਦੀ ਹੈ। ਪਰ ਕਾਂਗਰਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਆਪਦੀ ਹਾਰ ਦਿਖ ਰਹੀ ਹੈ, ਇਸ ਕਰਕੇ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ। ਇਕਬਾਲ ਜੀ।
ਗੱਲ ਹੈ ਜੀ, ਕਾਂਗਰਸ ਦਾ ਕੰਮ ਉਹ ਹੈ, ਸਵਾਲ ਗੰਦਮ ਜਵਾਬ ਚਨਾ। ਸਵਾਲ ਕੀ ਸੀ, ਇਹ ਕਹਾਣੀਆਂ ਕੀ ਸੁਣਾ ਕੇ ਚਲੇ ਗਏ ਦੱਸੋ? ਮੁੱਦੇ ਦੀ ਕੋਈ ਗੱਲ ਇਹਨਾਂ ਨੇ ਕੀਤੀ ਹੈ? ਇਹਨੇ ਕਿਹਾ ਵੀ ਜਿਹੜੀ ਇਹ ਫੋਟੋ ਲੱਗੀ ਹੈ ਸਾਡੇ ਤੋਂ ਗਲਤੀ ਹੋਈ ਹੈ, ਕੀ ਹੋਇਆ, ਅਸੀਂ ਇਹਦੀ ਮਾਫੀ ਮੰਗਦੇ ਹਾਂ, ਸਾਨੂੰ ਨਹੀਂ ਕਰਨਾ ਚਾਹੀਦਾ ਸੀ, ਇਹ ਠੀਕ ਨਹੀਂ ਹੋਇਆ, ਸਾਡੇ ਕਿਸੇ ਦੀ ਜਿਹਦੀ ਗਲਤੀ ਉਹਦੇ ਕੋਈ ਐਕਸ਼ਨ ਲਵਾਂਗੇ, ਕੋਈ ਗੱਲ ਇਹਨਾਂ ਨੇ ਕਹੀ ਹੈ?
ਹੂੰ ਹੂੰ ਹੂੰ
ਮੈਨੂੰ ਇਹ ਨਹੀਂ ਸਮਝ ਆਈ। ਇਹ ਤਾਂ ਕਾਂਗਰਸ ਜਿਹੜੀ ਅੱਜ ਜਿਹੜੀਆਂ ਗੱਲਾਂ ਕਰ ਰਹੀ ਹੈ, ਇਹ ਇਹਨਾਂ ਦੀ ਮਾਨਸਿਕਤਾ ਸਾਫ਼ ਦਿਖ ਰਹੀ ਹੈ।
ਹਰਮਨ?
ਜਦੋਂ ਤੋਂ ਹਿੰਦੁਸਤਾਨ ਆਜ਼ਾਦ ਹੋਇਆ, ਦੇਖੋ ਪੰਜਾਬ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਸਿੱਖਾਂ ਨੇ ਉਸ ਤੋਂ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ, ਤੇ ਕਾਂਗਰਸ ਨੇ ਸ਼ੁਰੂ ਤੋਂ ਲੈ ਕੇ ਆਜ਼ਾਦੀ ਦੇ ਪਹਿਲੇ ਦਿਨ ਤੋਂ ਲੈ ਕੇ ਸਿੱਖਾਂ ਤੇ ਪੰਜਾਬੀਆਂ ਨਾਲ ਵਿਤਕਰਾ ਕੀਤਾ ਇਹਨਾਂ ਨੇ।
ਹੂੰ ਹੂੰ ਜੀ ਹੂੰ
ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਜੇ ਕੇਂਦਰ ਸਰਕਾਰ ਨੇ ਕੱਢਿਆ, ਉਹ ਸਿੱਖਾਂ ਦੇ ਖਿਲਾਫ ਕੱਢਿਆ, ਜਿਹੜੇ ਸਿੱਖ ਨੇ ਜਰਾਇਮ ਪੇਸ਼ਾ ਨੇ, ਇਹਨਾਂ ਨੂੰ ਅੰਬਾਲੇ ਤੋਂ ਅੱਗੇ ਨਾ ਵਧਣ ਦਿੱਤਾ ਜਾਵੇ।
ਹੂੰ
ਫਿਰ ਉੱਨੀ ਸੌ ਬਵੰਜਾ ਚ ਭਾਰਗਵ ਵਿੱਚ ਇਹਨਾਂ ਦੇ ਭਾਰਗਵ ਸੀਗੇ ਸੀਐਮ, ਉਹਨਾਂ ਨੇ ਰੈਜੂਲੇਸ਼ਨ ਪਾਸ ਕੀਤਾ ਪੰਜਾਬ ਅਸੈਂਬਲੀ ਚ ਵੀ ਜਿਹੜੇ ਸਿੱਖ ਨੇ ਇਹ ਨੇਚਰਲ ਕ੍ਰਿਮੀਨਲ ਨੇ।
ਹੂੰ
ਇਹ ਇਹ ਕੁਝ ਕਰਦੇ ਰਹੇ।
ਕਾਲ ਡਿਸਕਨੈਕਟ ਹੋ ਗਈ, ਉਹ ਕਹਾਂ।
ਫਿਰ ਪੰਜਾਬੀ ਸੂਬੇ ਤੇ ਜੋ ਹੋਇਆ ਸਾਰਿਆਂ ਨੂੰ ਪਤਾ ਕਿਵੇਂ ਇਹਨਾਂ ਨੇ ਨਜਾਇਜ਼ ਕੀਤੀ।
ਹੂੰ
ਫਿਰ ਦਰਬਾਰ ਸਾਹਿਬ 'ਚ ਕੀ ਕੀਤਾ, ਪਾਣੀਆਂ ਦੇ ਮੁੱਦੇ ਤੇ ਕੀ ਕੀਤਾ।
ਹੂੰ
ਹੁਣ ਜਿਹੜੀ ਇਹ ਗੱਲਾਂ ਅੱਜ ਕਰ ਰਹੇ ਨੇ, ਦੇਖੋ ਇਹ ਹੁਣ ਅਕਾਲ ਤਖਤ ਦੀ ਗੱਲ ਕਰ ਰਹੇ ਸੀ ਨਾ ਨਰਵਾਲ ਸਾਹਿਬ, ਅਕਾਲ ਤਖਤ ਬਾਰੇ
ਅੱਜ ਵੀ ਇੱਕ ਬਿਆਨ ਦਿੱਤਾ ਗਿਆ ਰਾਜਾ ਵੜਿੰਗ ਦੇ ਵੱਲੋਂ ਕਿ ਗੈਂਗਸਟਰਾਂ ਦੇ ਪਰਿਵਾਰਾਂ ਨੂੰ ਵੀ ਸਜ਼ਾ ਦਿੱਤੀ ਜਾਵੇ, ਤਾਂ ਉਸ ਤੇ ਵੀ ਬਿਆਨ ਸ਼ਾਇਦ ਬੀਜੇਪੀ ਦਾ ਸਾਹਮਣੇ ਇਹੀ ਆਇਆ ਹੈ ਕਿ ਕਾਂਗਰਸ ਦੇ ਵੱਲੋਂ ਤਾਂ ਐਡੀ ਵੱਡੀ ਬੇਅਦਬੀ ਕੀਤੀ ਗਈ ਸੀ, ਅਕਾਲ ਤਖਤ ਸਾਹਿਬ ਤੇ ਚੜ੍ਹਾਈ ਕੀਤੀ ਗਈ ਸੀ, ਤਾਂ ਉਹ ਤਾਂ ਪੂਰੀ ਪਾਰਟੀ ਗਾਂਧੀ ਪਰਿਵਾਰ ਨੂੰ ਹੀ ਸਜ਼ਾ ਦੇ ਦਿੱਤੀ ਜਾਣੀ ਚਾਹੀਦੀ ਹੈ।
ਅਕਾਲ ਤਖਤ ਬਾਰੇ
ਇਹ ਵੀ ਮੁੱਦਾ ਜਿਹੜਾ ਹੈ ਭਖਦਾ ਜਾ ਰਿਹਾ ਹੈ।
ਨਹੀਂ ਨਹੀਂ ਮੈਨੂੰ ਮੈਨੂੰ ਗੱਲ ਪੂਰੀ ਕਰਨ ਦਿਓ ਪਲੀਜ਼। ਮੈਂ ਕਹਿਣਾ ਚਾਹੁੰਦਾ, ਮੈਂ ਰਾਜਾ ਵੜਿੰਗ ਤੇ ਬਾਜਵਾ ਦੀਆਂ ਗੱਲਾਂ ਕਰਨਾ ਚਾਹੁੰਦਾ ਹੁਣ ਮੌਕੇ ਦੀਆਂ।
ਜੀ ਇਕਬਾਲ ਜੀ। ਜੀ।
ਰਾਜਾ ਵੜਿੰਗ ਇੱਕ ਆਦਤਨ ਇਹਨਾਂ ਦੀ ਮਿਸਗਾਈਡਡ ਮਿਜ਼ਾਈਲ ਹੈ। ਦੇਖੋ ਉਹਨੇ ਪਹਿਲਾਂ ਕੀ ਕਿਹਾ, ਪਹਿਲਾਂ ਉਹਨੇ ਕਿਹਾ ਜੀ ਅਕਾਲ ਤਖਤ ਤੇ ਜਿੰਨੇ ਲੋਕ ਨੇ ਸਾਰੇ ਇੱਕ ਪੋਲੀਟੀਕਲ ਪਾਰਟੀ ਦੇ ਨੇ।
ਹੂੰ ਹੂੰ
ਫਿਰ ਕਹਿੰਦੇ ਜੀ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਤਾਂ ਅਫੀਮ ਦੇ ਡੋਡਿਆਂ ਦੀ ਖੇਤੀ ਕਰਾਓ। ਫਿਰ ਕਹਿੰਦੇ ਜੀ ਸ਼ਰਾਬ ਨੂੰ ਅਸੀਂ ਘਰ ਘਰ ਹੋਮ ਡਿਲੀਵਰੀ ਕਰਾਂਗੇ।
ਹੂੰ ਹੂੰ
ਫਿਰ ਹੁਣ ਜੋ ਬਿਆਨ ਦਿੱਤਾ ਇਹਨਾਂ ਨੇ, ਇਹ ਇਕੱਲੇ ਦਲਿਤ ਭਾਈਚਾਰੇ ਦੇ ਨਹੀਂ ਦਿੱਤਾ, ਇਹਨੇ ਜਿੰਨੇ ਸਿੱਖ ਲੀਡਰ ਸੀ ਪੰਜਾਬ ਦੇ ਸਾਰਿਆਂ ਦੀ ਇਹਨਾਂ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ ਹੈ।
ਹੂੰ ਹੂੰ ਹੂੰ
ਉਹਨਾਂ ਨੇ ਬੂਟਾ ਸਿੰਘ ਬਾਰੇ ਜੋ ਕਿਹਾ ਉਹ ਸਾਰਿਆਂ ਨੂੰ ਪਤਾ ਹੈ, ਤੇ ਡਾਕਟਰ ਮਨਮੋਹਨ ਸਿੰਘ ਬਾਰੇ ਜੋ ਕਿਹਾ ਉਹ ਵੀ ਸਭ ਨੂੰ ਪਤਾ ਹੈ ਕਿ ਉਹ ਉਹ ਕਹਿੰਦੇ ਜੀ ਉਹਦਾ ਖੰਭੇ ਥੱਲੇ ਪੜਦਾ ਸੀ, ਉਦੋਂ ਤਾਂ ਖੰਭੇ ਨਹੀਂ ਸੀ ਹੁੰਦੇ ਉਹਨਾਂ ਦੇ ਪਿੰਡ 'ਚ, ਬਿਜਲੀ ਨਹੀਂ ਸੀ ਹੁੰਦੀ।
ਹੂੰ
ਫਿਰ ਗਿਆਨੀ ਜੈਲ ਸਿੰਘ ਬਾਰੇ ਜੋ ਕਿਹਾ, ਉਹ ਜੀ ਸਾਈਕਲ ਤੇ ਜਾਂਦਾ ਸੀ, ਉਹ ਜੀ ਪਾਠ ਕਰਨ ਜਾਂਦਾ ਸੀ।
ਹੂੰ
ਦੱਸੋ ਪਾਠ ਕਰਨ ਜਾਂਦਾ ਕੋਈ ਮਾੜੀ ਗੱਲ ਸੀ? ਜਿਹੜਾ ਬੰਦਾ ਪਾਠ ਕਰਦਾ ਹੈ ਉਸ ਤੋਂ ਵੱਡਾ ਕੀ ਹੈ, ਉਹਨੂੰ ਗੁਰੂ ਦਾ ਵਜ਼ੀਰ ਕਹਿੰਦੇ ਅਸੀਂ। ਇਹ ਇਹ ਦੇਖੋ ਤੁਸੀਂ ਮਾਨਸਿਕਤਾ ਦੇਖੋ, ਸਿੱਖ ਧਰਮ 'ਚ ਜਿਹੜਾ ਪਾਠ ਕਰਦਾ ਹੈ ਗੁਰੂ ਗ੍ਰੰਥ ਸਾਹਿਬ ਦਾ, ਉਹਨੂੰ ਗੁਰੂ ਦਾ ਵਜ਼ੀਰ ਕਿਹਾ ਜਾਂਦਾ ਹੈ।
ਹੂੰ ਹੂੰ
ਤੇ ਇਹਨਾਂ ਨੇ ਕੀ ਕਿਹਾ ਕਿ ਇਹ ਇਹ ਉਹਨਾਂ ਦੀ ਬੇਇੱਜ਼ਤੀ ਨਹੀਂ ਕੀਤੀ ਇਹਨਾਂ ਨੇ? ਮੈਨੂੰ ਦੱਸੋ ਸਹੀ, ਇਹਨਾਂ ਨੇ ਇੱਕ ਵਾਰ ਵੀ ਕਿਹਾ ਨਰਵਾਲ ਸਾਹਿਬ ਨੇ? ਫਿਰ ਇਹ ਪੰਜ ਬੰਦੇ ਇਹਨਾਂ ਦੇ, ਪੰਜ ਲੀਡਰ ਇਹਨਾਂ ਦੇ ਸਪੋਰਟ ਕਰਦੇ ਨੇ ਉਹਨਾਂ ਦੇ ਵੜਿੰਗ ਦੇ ਬਿਆਨ ਦੀ।
ਹੂੰ
ਉਹ ਕਹੀ ਗਏ ਨੇ ਜੀ ਇਹ ਇਹਦਾ ਇਹ ਮਨਸ਼ਾ ਨਹੀਂ ਸੀ।
ਠੀਕ ਆ,
ਉਹ ਕਹਿ ਰਿਹਾ ਮੈਂ ਮਾਫੀ ਮੰਗਦਾ, ਇਹ ਕਹਿੰਦਾ ਉਹਦੀ ਮਨਸ਼ਾ ਨਹੀਂ ਸੀ।
ਠੀਕ ਹੈ।
ਫਿਰ ਇੱਕ ਇਹਨਾਂ ਦੇ ਬੁਲਾਰਾ ਸਾਹਿਬ ਕਹਿੰਦੇ ਜੀ ਮਾਫੀ ਤਾਂ ਤਾਂ ਮੰਗਣੀ ਪਈ ਹੈ, ਸਾਰੇ ਮੂਰਖ ਇਕੱਠੇ ਹੋ ਕੇ ਸਾਡੇ ਗਲ ਪੈ ਗਏ। ਦੇਖੋ ਸੁਣੋ ਜਰਾ, ਨੋਟ ਕਰਨ ਵਾਲੀ ਗੱਲ ਹੈ।
ਹੂੰ
ਕਹਿੰਦੇ ਰਾਜਾ ਵੜਿੰਗ ਨੂੰ ਮਾਫੀ ਤਾਂ ਮੰਗਣੀ ਪਈ ਹੈ, ਸਾਰੇ ਮੂਰਖ ਇਕੱਠੇ ਹੋ ਕੇ ਉਹਦੇ ਗਲ ਪੈ ਗਏ ਤਾਂ ਉਹਨੂੰ ਮਾਫੀ ਮੰਗਣੀ ਪਈ।
ਚਲੋ ਮੇਰੇ ਕੋਲ ਸਮੇਂ ਦੀ ਘਾਟ ਹੈ, ਅਸੀਂ ਮੁੱਦੇ ਤੋਂ ਭਟਕੀਏ ਨਾ। ਸਰਬਜੀਤ ਭੁੱਲਰ ਦੁਬਾਰਾ ਤੋਂ ਸਾਡੇ ਨਾਲ ਜੁੜ ਗਏ ਨੇ। ਸਰਬਜੀਤ ਭੁੱਲਰ ਸਾਹਿਬ, ਕਾਂਗਰਸ ਦਾ ਜੋ ਬਿਆਨ ਸਾਹਮਣੇ ਆਇਆ ਕਿ ਆਪਣੀ ਹਾਰ ਦਿਖ ਰਹੀ ਹੈ ਤੁਹਾਨੂੰ ਤਰਨ ਤਾਰਨ ਦੇ ਵਿੱਚ, ਬੀਤੇ ਦਿਨ ਵੀ ਆਹੀ ਬਿਆਨ ਸੀਗੇ ਕਾਂਗਰਸ ਆਗੂ ਦੇ ਕਿ ਤਰਨ ਤਾਰਨ ਛੱਡੋ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤਾਂ ਬਿਲਕੁਲ ਵੀ ਨਹੀਂ ਇਹਨਾਂ ਨੇ ਜਿੱਤਣੀ, ਤਾਂ ਕੀ ਜਵਾਬ ਦੇਣਾ ਚਾਹੁੰਦੇ ਹੋ ਕਾਂਗਰਸ ਨੂੰ?
मैंने कर रखा है सर।
ਉਹ ਉਹਨਾਂ ਦਾ ਇਹ ਕਹਿਣਾ ਹੈ ਕਿ ਇਹਨਾਂ ਕੋਲ ਮੁੱਦੇ ਖਤਮ ਹੋ ਗਏ ਤਾਂ ਇਲਜ਼ਾਮ ਲਗਾਏ ਜਾ ਰਹੇ ਨੇ। ਸਰਬਜੀਤ ਜੀ।
ਇਹਨਾਂ ਨੂੰ ਪੁੱਛੋ, ਕਾਂਗਰਸ ਦੇ ਪ੍ਰਵਕਤਾ ਤੇ ਬੈਠੇ ਆ, ਬਾਕੀ ਦੇ ਪੰਜ ਇਲੈਕਸ਼ਨ ਬਾਈ ਇਲੈਕਸ਼ਨ ਕੇ ਇਹ ਕਿੱਥੇ ਸੀਗੇ, ਕਿਵੇਂ ਪਿੱਛੇ ਰਹਿ ਕੇ ਕਿਵੇਂ ਹਾਰੇ ਆ ਇਹ?
ਤੇ ਦੇਖੋ ਗੱਲ ਇਹ ਹੈ, ਦੇਖੋ ਜੋ ਕਾਂਗਰਸ ਬੁਖਲਾਈ ਹੋਈ ਹੈ, ਇਹ ਦੇਖੋ ਜੋ ਇਹਨਾਂ ਦੇ ਦੇਖੋ ਪਹਿਲਾਂ ਤਾਂ ਇਹ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਰਾਂ ਦਾ ਬਿਆਨ ਆਇਆ ਸੀ, ਜਿਹੜਾ ਬੜਾ ਸ਼ਰਮਨਾਕ ਬਿਆਨ ਸੀ, ਜਿਹੜਾ ਇੱਕ ਦਲਿਤ ਕਮਿਊਨਿਟੀ ਨੂੰ ਤੇ ਆਪਦੇ ਹੀ ਇੱਕ ਸੀਨੀਅਰ ਲੀਡਰ ਜਿਹੜੇ ਕਿ ਅੱਜ ਇਸ ਦੁਨੀਆ ਵਿੱਚ ਨਹੀਂ ਹੈ, ਉਹਨਾਂ ਦੇ ਉੱਤੇ ਭੱਦੀ ਸ਼ਬਦਾਵਲੀ ਵਰਤੀ, ਸ਼ਰਮਨਾਕ ਸ਼ਬਦਾਵਲੀ ਵਰਤੀ।
ਹੂੰ ਹੂੰ ਹੂੰ
ਮੈਂ ਇੱਥੇ ਉਹ ਵਰਡਸ ਨਹੀਂ ਯੂਜ਼ ਕਰ ਸਕਦਾ। ਤੇ ਹਲੇ ਉਹ ਗੱਲ ਹਲੇ ਹਲੇ ਐਸਸੀ ਕਮਿਸ਼ਨ, ਜਿਹੜਾ ਇੰਡੀਅਨ ਐਸਸੀ ਕਮਿਸ਼ਨ ਆ, ਉੱਥੋਂ ਉਹਨਾਂ ਨੋਟਿਸ ਆਇਆ, ਇੱਥੇ ਪੰਜਾਬ ਚੋਂ ਐਸਸੀ ਕਮਿਸ਼ਨ ਉੱਥੋਂ ਨੋਟਿਸ ਆਇਆ।
ਪੰਜਾਬ ਦੇ। ਹੂੰ
ਦੇਖੋ ਗੱਲ ਇਹ ਹੈ, ਇਕੱਲਾ ਇਹ ਹੀ ਨਹੀਂ, ਦੇਖੋ ਇਹਨਾਂ ਦੇ ਊਲ ਜਲੂਲ ਬਿਆਨ, ਇਹਨਾਂ ਦੇ ਪ੍ਰਧਾਨ, ਦੇਖੋ ਇੱਕ ਡਿਗਨਿਟੀ ਹੁੰਦੀ ਹੈ ਕਿਸੇ ਪੋਸਟ ਦੀ ਪ੍ਰਧਾਨਗੀ ਦੀ।
ਹੂੰ
ਦੇਖੋ ਇਹਨਾਂ ਦੇ ਹਮੇਸ਼ਾ ਹੀ ਇਹੋ ਜਿਹੇ ਊਲ ਜਲੂਲ ਬਿਆਨ ਹੁੰਦੇ ਰਹਿੰਦੇ ਆ। ਇਹਨਾਂ ਦੇ ਪ੍ਰਧਾਨ ਰਾਜਾ ਵੜਿੰਗ ਦੇ ਪਹਿਲਾਂ ਤੁਸੀਂ ਮੇਘਨਾ ਵਾਲਾ ਬਿਆਨ ਸੁਣਿਆ ਹੋਊਗਾ, ਫਿਰ ਅਸ਼ਵਨੀ ਸ਼ੇਖੜੀ ਜੀ ਨੋਵਾ ਦੇਣਗੇ ਲੋਕਾਂ ਨੂੰ, ਫਿਰ ਇਹ ਯੂਥ ਨੂੰ ਫੀਮ ਭੁੱਕੀ ਤੇ ਲਾਉਣਾ ਚਾਹੁੰਦੇ ਆ, ਉਹ ਬਿਆਨ ਆਇਆ।
ਹੂੰ ਹੂੰ
ਫਿਰ ਹੁਣ ਦਲਿਤ ਜਿਹੜੀ ਕਮਿਊਨਿਟੀ ਹੈ ਉਹਨਾਂ ਉਹਨਾਂ ਦੇ ਉੱਤੇ ਇਹਨਾਂ ਨੇ ਸ਼ਰਮਨਾਕ ਬਿਆਨ ਦਿੱਤਾ, ਅਪਸ਼ਬਦ ਬੋਲੇ।
ਹੂੰ ਹੂੰ ਤੁਹਾਡੀ ਮੰਗ ਕੀ ਹੈ ਕਾਂਗਰਸ ਦੇ ਕੋਲੋਂ?
ਤੇ ਹੁਣ ਦੇਖੋ ਗੁਰੂ ਸਾਹਿਬ, ਦੇਖੋ ਦੇਖੋ ਕਿੱਡੀ ਕਿੱਡੀ ਵੱਡੀ ਗੱਲ ਹੈ ਜਿੱਥੇ
ਬਿਆਨ ਤਾਂ ਦਿੱਤਾ ਗਿਆ, ਜ਼ਬਾਨੋਂ ਤਾਂ ਨਿਕਲ ਗਿਆ ਏ ਬਿਆਨ, ਹੁਣ ਚਾਹੁੰਦੇ ਕਿਉਂ ਕਾਂਗਰਸ ਤੋਂ, ਕਾਂਗਰਸ ਕੀ ਕਰੇ? ਕਿਉਂਕਿ ਇਹ ਇਲਜ਼ਾਮ ਅੱਛੇ ਨਹੀਂ ਲੱਗਦੇ। ਜੇ ਅਸੀਂ ਚੋਣ ਲੜ ਰਹੇ ਹਾਂ, ਮੁੱਦੇ ਸਾਡੇ ਚੰਗੇ ਹੋਣੇ ਚਾਹੀਦੇ ਆ ਸਿੱਖਿਆ ਤੇ।
ਦੇਖੋ ਜੀ ਇਹ ਹਰ ਰੋਜ਼ ਉਹ ਇਹ ਬੁਖਲਾਈ ਪਈ ਹੈ ਕਾਂਗਰਸ, ਇਹ ਕੰਧਾਂ 'ਚ ਵੱਜਦੇ ਫਿਰਦੇ ਆ। ਪੂਰੇ ਦੇਸ਼ 'ਚੋਂ ਕਾਂਗਰਸ ਦੇ ਥੱਲੋਂ ਕੁਰਸੀਆਂ ਨਿਕਲ ਗਈਆਂ, ਹਰ ਸਟੇਟ 'ਚੋਂ ਹਰ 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 ਸਟੇਟ 'ਚੋਂ ਹਾਰ ਹਾਰਦੇ ਆ ਰਹੇ ਆ।
ਹੂੰ ਹੂੰ
ਤੇ ਪੰਜਾਬ ਦੇ ਵਿੱਚੋਂ ਵੀ ਇਹ ਬੁਖਲਾਏ ਪਏ ਆ, ਇਹਨਾਂ ਦੀ ਕੁਰਸੀਆਂ ਕਾਂਗਰਸ ਦੀਆਂ ਦੀਆਂ ਇਹ ਨਿਕਲ ਰਹੀਆਂ ਥੱਲੋਂ ਤੇ ਇਹ ਕੰਧਾਂ 'ਚ ਵੱਜਦੇ ਫਿਰਦੇ ਆ।
ਹੂੰ
ਇਸ ਕਰਕੇ ਇਸ ਤਰ੍ਹਾਂ ਦੇ ਘਟੀਆ ਬਿਆਨ ਕਰਦੇ ਆ। ਦੂਸਰਾ ਜਿਹੜੀ ਦੇਖੋ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ, ਜਿੱਥੇ ਇਸ ਪੰਜਾਬ ਮਾਨ ਸਰਕਾਰ ਤੇ ਸਾਰੀ ਸਿੱਖ ਕਮਿਊਨਿਟੀ ਇੱਕ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਜੀ ਦਾ ਆ ਰਿਹਾ, ਤੇ ਜੈਤਾ ਜੀ ਜਿਹੜੇ ਕਿ ਉਸੇ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ, ਭਾਈ ਜੈਤਾ ਜੀ ਜਿਹੜੇ ਜਿਨ੍ਹਾਂ ਦੀ ਫੋਟੋ ਸੀਸ ਉਹਨਾਂ ਦਾ ਗੁਰੂ ਤੇਗ ਬਹਾਦਰ ਜੀ ਦਾ ਉਹਨਾਂ ਦੇ ਹੱਥ 'ਚ ਹੈ, ਉਹ ਉਹ ਗੁਰੂਆਂ ਦੀ ਫੋਟੋ ਇਹਨਾਂ ਨੇ ਵਰਤੀ ਤੇ ਉੱਤੇ ਬੇਅਦਬੀ ਕੀਤੀ, ਉੱਤੇ ਆਪਦੀਆਂ ਫੋਟੋਆਂ ਲਾ ਲਈਆਂ, ਉਹਨਾਂ ਉੱਪਰ ਫੋਟੋਆਂ ਤੇ ਉਹਨਾਂ ਵਿਚਾਲੇ ਉਹਨਾਂ ਗੁਰੂ ਸਾਹਿਬ ਦੀ ਫੋਟੋ ਦਾ ਇਹਨਾਂ ਨਿਰਾਦਰ ਕੀਤਾ, ਬੇਅਦਬੀ ਕੀਤੀ ਹੈ।
ਹੂੰ ਹੂੰ ਹੂੰ
ਪਹਿਲਾਂ ਕਾਂਗਰਸ ਦਾ ਦਲਿਤ ਵਿਰੋਧੀ ਚਿਹਰਾ ਸਾਹਮਣੇ ਆਇਆ ਪੰਜਾਬ ਦੇ ਲੋਕਾਂ ਦੇ, ਤੇ ਹੁਣ ਦਾ ਸਿੱਖ ਵਿਰੋਧੀ ਚਿਹਰਾ ਸਾਹਮਣੇ ਆਇਆ ਪੰਜਾਬ ਦੇ ਲੋਕਾਂ ਦੇ।
ਹੂੰ ਹੂੰ
ਇਹ ਅੱਜ ਹੀ ਨਹੀਂ, ਇਹ ਤਾਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਸਿੱਖ ਵਿਰੋਧੀ ਚਿਹਰਾ ਕਾਂਗਰਸ ਦਾ ਸਾਹਮਣੇ ਆਇਆ ਲੋਕਾਂ ਦੇ।
ਹੂੰ
ਕਿਉਂਕਿ ਇਹ ਗੱਲ ਮੈਂ ਕਿਉਂ ਕਹਿ ਰਿਹਾ, ਕਿਉਂਕਿ ਜਿੰਨਾ ਜਿੰਨਾ ਲੀਡਰਾਂ ਦੇ ਦੋਸ਼ ਲੱਗੇ ਉੱਨੀ ਸੌ ਚੁਰਾਸੀ ਦੇ ਵਿੱਚ ਜੈਨੋਸਾਈਡ ਦੇ, ਉਹਨਾਂ ਨੂੰ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਉਹ ਆਪਦੀ ਗੋਦੀ 'ਚ ਅੱਜ ਵੀ ਬਿਠਾ ਕੇ ਰੱਖਦੀ ਹੈ, ਉਹਨਾਂ ਨੂੰ ਉਹਨਾਂ ਨੂੰ ਸਟੇਜਾਂ ਤੇ ਬਿਠਾਉਂਦੀ ਹੈ, ਉਹਨਾਂ ਨੂੰ ਕੁਰਸੀਆਂ ਦਿੰਦੀ ਹੈ, ਉਹਨਾਂ ਨੂੰ ਅਹੁਦੇ ਦਿੰਦੀ ਹੈ ਕਾਂਗਰਸ।
ਠੀਕ ਹੈ, ਠੀਕ ਹੈ, ਮੇਰੇ ਕੋਲ ਸਮੇਂ ਦੀ ਘਾਟ ਹੈ। ਸਾਡੇ ਨਾਲ ਐਡਵੋਕੇਟ ਜੁੜੇ ਹੋਏ ਨੇ ਗਰਿਮਾ ਸ਼ਰਮਾ ਜੀ ਨੇ, ਸੁਪਰੀਮ ਕੋਰਟ ਦੇ ਸੀਨੀਅਰ ਐਡਵੋਕੇਟ ਨੇ, ਇਹਨਾਂ ਤੋਂ ਵੀ ਸਵਾਲ ਲੈ ਲੈਂਦੇ ਆ ਕਿ ਤੁਸੀਂ ਸਾਰੇ ਬੁਲਾਰਿਆਂ ਦੀ ਗਰਿਮਾ ਜੀ ਬਿਆਨ ਸੁਣੇ, ਕਿਸ ਤਰੀਕੇ ਦੇ ਬਿਆਨ ਦਿੱਤੇ ਜਾ ਰਹੇ ਨੇ, ਭਾਈ ਜੈਤੋ ਜੀ ਦੀ ਬੇਅਦਬੀ ਦਾ ਵੀ ਬਿਆਨ ਦਿੱਤਾ ਜਾ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਹੜੇ ਨਿਯਮ ਬਣਾਏ ਗਏ ਨੇ ਉਸ ਦੀ ਵੀ ਉਲੰਘਣਾ ਹੈ, ਕਿਉਂਕਿ ਅਸੀਂ ਧਰਮ ਦੇ ਨਾਮ ਤੇ ਪ੍ਰਚਾਰ ਨਹੀਂ ਕਰ ਸਕਦੇ, ਚੋਣ ਪ੍ਰਚਾਰ ਨਹੀਂ ਕਰ ਸਕਦੇ। ਤਾਂ ਜੇਕਰ ਇਹ ਉਲੰਘਣਾ ਹੋਈ ਹੈ, ਇਹ ਸਾਬਤ ਹੋ ਜਾਂਦੀ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਨਿਯਮਾਂ ਦੀ ਇਹ ਉਲੰਘਣਾ ਹੈ, ਜੇ ਮੈਂਬਰਸ਼ਿਪ ਰੱਦ ਕਰਨ ਦੀ ਮੰਗ ਬੀਜੇਪੀ ਦੇ ਵੱਲੋਂ ਕੀਤੀ ਜਾ ਰਹੀ ਹੈ, ਕੀ ਪ੍ਰੋਸੀਜਰ ਹੋਵੇਗਾ? ਕੀ ਪ੍ਰੋਸੀਜਰ ਹੋ ਸਕਦਾ? ਕੀ ਮੈਂਬਰਸ਼ਿਪ ਰੱਦ ਕੀਤੀ ਜਾ ਸਕਦੀ ਹੈ? ਉਮੀਦਵਾਰ ਦੇ ਵੱਲੋਂ ਜਿਹੜੀ ਨੋਮੀਨੇਸ਼ਨ ਦਾਖਲ ਕੀਤੀ ਗਈ ਹੈ ਉਹ ਰੱਦ ਹੋ ਸਕਦੀ ਹੈ? ਗਰਿਮਾ ਜੀ, ਗਰਿਮਾ ਜੀ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ? ਤਾਂ ਗਰਿਮਾ ਸ਼ਰਮਾ ਜੀ ਤੱਕ ਸਾਡੀ ਆਵਾਜ਼ ਨਹੀਂ ਪਹੁੰਚ ਪਾ ਰਹੀ, ਤਾਂ ਜਸਪ੍ਰੀਤ ਨਰਵਾਲ ਕੋਲ ਹੀ ਦੁਬਾਰਾ ਚੱਲਦੇ ਹਾਂ। ਤੁਸੀਂ ਦੋਨੇ ਆਗੂਆਂ ਦਾ ਬਿਆਨ ਸੁਣਿਆ, ਆਮ ਆਦਮੀ ਪਾਰਟੀ ਦਾ ਵੀ ਇਹੀ ਕਹਿਣਾ ਹੈ ਤੇ ਬੀਜੇਪੀ ਦਾ ਵੀ ਇਹੀ ਕਹਿਣਾ ਹੈ ਕਿ ਕਾਂਗਰਸ ਜੇਕਰ ਗਲਤੀ ਹੋਈ ਹੈ ਤਾਂ ਮਾਫੀ ਕਿਉਂ ਨਹੀਂ ਮੰਗੀ ਹੁਣ ਤੱਕ? ਕਾਂਗਰਸ ਸ਼ੁਰੂ ਤੋਂ ਹੀ ਸਿੱਖਾਂ ਦੇ ਨਾਲ ਜਿਹੜਾ ਕਿ ਕਾਫੀ ਜ਼ਿਆਦਾ ਵਿਤਕਰਾ ਕਰਦੀ ਆਈ ਹੈ ਤੇ ਪਹਿਲਾਂ ਵੀ ਚੁਰਾਸੀ ਵੇਲੇ ਵੀ ਕਾਂਗਰਸ ਦੇ ਵੱਲੋਂ ਐਡਾ ਜ਼ਿਆਦਾ ਵਿਤਕਰਾ ਸਿੱਖਾਂ ਦੇ ਨਾਲ ਕੀਤਾ ਗਿਆ। ਤਾਂ ਇਸ ਤੇ ਜੇ ਹੁਣ ਕੋਈ ਤੁਸੀਂ ਮੰਨਦੇ ਹੋ ਕਿ ਬੇਅਦਬੀ ਨਹੀਂ ਹੋਈ, ਜਸਪ੍ਰੀਤ ਜੀ ਤੁਸੀਂ ਮੰਨਦੇ ਹੋ ਬੇਅਦਬੀ ਨਹੀਂ ਹੈ ਇਹ, ਜਾਂ ਇਲੈਕਸ਼ਨ ਕਮਿਸ਼ਨ ਦੇ ਨਿਯਮਾਂ ਦੀ ਉਲੰਘਣਾ ਨਹੀਂ ਹੈ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਮੈਂ ਇਹ ਗੱਲ ਕਹਿਣਾ ਬਾਰ-ਬਾਰ, ਆਮ ਆਦਮੀ ਪਾਰਟੀ ਦੇ ਪ੍ਰਵਕਤਾ ਨੇ ਇੱਥੇ ਬਹੁਤ ਬੋਲਿਆ ਜੀ, ਚੁਰਾਸੀ ਦੇ ਉੱਤੇ ਚਲੇ ਗਏ, ਫਿਰ ਇਹਨਾਂ ਨੇ ਬਹੁਤ ਕੁਝ ਬੋਲਿਆ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਵੰਡੀਆਂ ਤਾਂ ਇਹ ਪਾਉਣ ਵਾਲੇ ਨੇ। ਦੇਖੋ, ਭਾਈ ਜੈਤਾ ਜੀ ਜਿਹੜੇ ਨੇ ਉਹ ਸਾਰੇ ਸਮਾਜਾਂ ਦੇ, ਇਕੱਲੇ ਇੱਕ ਸਮਾਜ ਤੋਂ ਬਿਲੋਂਗ ਨਹੀਂ ਕਰਦੇ, ਉਹ ਪੂਰੇ ਸਿੱਖ ਕਮਿਊਨਿਟੀ ਦੇ ਜਿਹੜੇ ਨੇ ਉਹ ਹੀਰੋ ਨੇ।
ਹੂੰ ਹੂੰ
ਤੇ ਬਿਆਨ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ ਕਾਂਗਰਸ ਨੂੰ।
ਔਰ ਜਿਹੜਾ ਇਹਨਾਂ ਵੱਲੋਂ ਉਹਨਾਂ ਨੂੰ ਇੱਕ ਸਮਾਜ ਨਾਲ ਜੋੜਨ ਦੀ ਗੱਲ ਕੀਤੀ ਜਾਂਦੀ ਹੈ, ਇਹ ਤੋਂ ਵੱਡੀ ਹੋਰ ਬੇਅਦਬੀ ਕਿਹੜੀ ਹੋ ਸਕਦੀ ਹੈ ਇਹਨਾਂ ਪਾਰਟੀਆਂ ਵੱਲੋਂ, ਜੇ ਉਹਨਾਂ ਦੀ ਫੋਟੋ ਲੱਗੀ ਵੀ ਹੈ।
ਹੂੰ
ਪਰ ਜਿੱਥੇ ਤੁਸੀਂ ਅੱਜ ਗੱਲ ਕਰ ਰਹੇ ਹੋ, ਇਹਨਾਂ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਮੁੱਦਾ ਦੱਸੋ ਕਿ ਮੁੱਦੇ ਕਿਹੜੇ ਦੇ ਉੱਤੇ ਉੱਥੇ ਰਾਜਨੀਤੀ ਇਹਨਾਂ ਵੱਲੋਂ ਕੀਤੀ ਜਾ।
ਠੀਕ ਹੈ, ਤਾਂ ਕਾਂਗਰਸ ਮੁਆਫੀ ਮੰਗੇਗੀ ਕਿ ਨਹੀਂ? ਮੈਂ ਕਿਉਂਕਿ ਅਸੀਂ ਵੀ ਐਸੇ ਬਿਆਨਾਂ ਤੋਂ ਨਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਹਾਂ, ਕਿਉਂਕਿ ਜੇਕਰ ਸਿਆਸਤ ਹੈ ਉਹ ਸਿੱਖਿਆ ਤੇ ਹੋਣੀ ਚਾਹੀਦੀ ਹੈ, ਸਿੱਖਿਆ ਦੇ ਮੁੱਦਿਆਂ ਤੇ ਜਾਂ ਫਿਰ ਸਿਹਤ ਮੁੱਦਿਆਂ ਤੇ ਹੋਣੀ ਚਾਹੀਦੀ ਹੈ। ਤਾਂ ਕੀ ਕਾਂਗਰਸ ਇਸ ਤੇ ਮਾਫੀ ਮੰਗੇਗੀ? ਬਸ ਮੇਰਾ ਇੰਨਾ ਕੁ ਸਵਾਲ ਹੈ, ਤੁਹਾਨੂੰ ਹਾਂ ਜਾਂ ਨਾ ਚ ਜਵਾਬ ਦਿਓ।
ਇਹ ਦੇਖੋ ਕਾਂਗਰਸ ਦੇਖੋ ਕਾਂਗਰਸ ਜੇ ਜੇ ਤੁਸੀਂ ਗੱਲ ਕਰਦੇ ਹੋ, ਮਾਫੀ ਦੀ ਗੱਲ ਕਰਦੇ ਹੋ, ਹੁਣ ਇਹਨਾਂ ਦੇ ਕਹਿਣ ਦੇ ਉੱਤੇ ਮਾਫੀ ਮੰਗੀ ਜਾਏਗੀ?
ਹੂੰ
ਤੁਸੀਂ ਇਹ ਦੱਸੋ।
ਨਹੀਂ, ਇਹਨਾਂ ਦੇ ਕਹਿਣ ਤੇ ਨਹੀਂ, ਇੱਕ ਸਾਡੇ ਮੌਲਿਕ ਉਹ ਵੀ ਹੁੰਦੇ ਨੇ ਜਿਹੜੇ ਕਿ
ਨਹੀਂ, ਮੌਲਿਕ ਅਧਿਕਾਰ ਜਿਹੜੇ ਤੁਸੀਂ ਇਹਨਾਂ ਇਹਨਾਂ ਦੇ ਮੌਲਿਕ ਅਧਿਕਾਰਾਂ ਦੀ ਗੱਲ ਕਰਦੇ ਹੋ, ਤੁਸੀਂ ਇਹ ਦੱਸੋ ਕਿ ਪਿਛਲੇ ਚਾਰ ਸਾਲ ਦੇ ਵਿੱਚ ਇਹਨਾਂ ਨੇ ਤਰਨ ਤਾਰਨ ਦੇ ਵਿੱਚ ਕੀਤਾ ਕੀ ਹੈ?
ਜੀ
ਕੱਲ ਆਮ ਆਦਮੀ ਪਾਰਟੀ ਦੇ ਬੁਲਾਰੇ ਆ ਕੇ ਮਹਾਰਾਜ ਜੀ, ਅਸੀਂ ਵਿਦੇਸ਼ਾਂ ਤੱਕ ਜਿਹੜਾ ਤਰਨ ਤਾਰਨ ਦਾ ਜਿਹੜਾ ਵਿਦੇਸ਼ੀ ਕੰਪਨੀਆਂ ਦੇ ਨਾਲ ਸੰਪਰਕ ਕਰਾ ਕੇ ਉੱਥੋਂ ਦੀ ਕਿਸਾਨੀ ਚੁਕਾਵਾਂਗੇ।
ਨਹੀਂ, ਗੱਲ ਆਪਾਂ ਪੋਸਟਰ ਦੀ ਕਰਦੇ ਆ ਨਾ, ਪੋਸਟਰ ਲਗਵਾਏ ਗਏ। ਤੁਸੀਂ, ਤੁਹਾਡੇ ਤੋਂ ਪਹਿਲਾਂ ਮੈਂ ਸਵਾਲ ਕੀਤਾ, ਤੁਸੀਂ ਕਿਹਾ ਆਮ ਆਦਮੀ ਪਾਰਟੀ ਨੇ ਵੀ ਪੋਸਟਰ ਲਗਵਾ ਦਿੱਤੇ। ਮੇਰਾ ਸਿਰਫ ਇੰਨਾ ਕੁ ਸਵਾਲ ਹੈ ਤੁਹਾਡੇ ਤੋਂ ਕਿ ਬੇਅਦਬੀ ਹੋਈ ਹੈ, ਹਾਂ ਜਾਂ ਨਾ?
ਸਰ, ਆਮ ਆਦਮੀ ਪਾਰਟੀ
ਆਮ ਆਦਮੀ ਪਾਰਟੀ ਕਰਦੀ ਹੈ, ਬੀਜੇਪੀ ਕਰਦੀ ਹੈ ਬੇਅਦਬੀ, ਮੁੱਦਾ ਉਹ ਨਹੀਂ ਹੈ।
ਸਰ ਨਹੀਂ, ਬੇਅਦਬੀ ਤੁਸੀਂ ਤੁਸੀਂ ਜੇ ਤੁਸੀਂ ਜਿਸ ਚੀਜ਼ ਨੂੰ ਬੇਅਦਬੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਲੈਟ ਅਕਾਲ ਤਖਤ ਡਿਸਾਈਡ that.
ਨਹੀਂ, ਮੈਂ ਨਹੀਂ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਐਸਜੀਪੀਸੀ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ, ਐਸਸੀ ਕਮਿਸ਼ਨ ਕਹਿ ਰਹੀ ਹੈ, ਬੀਜੇਪੀ ਕਹਿ ਰਹੀ ਹੈ, ਅਕਾਲੀ ਦਲ ਕਹਿ ਰਿਹਾ ਹੈ, ਆਮ ਆਦਮੀ ਪਾਰਟੀ ਕਹਿ ਰਹੀ, ਇਕੱਲਾ ਮੈਂ ਨਹੀਂ ਕਹਿ ਰਿਹਾ
ਤੁਸੀਂ ਤੁਸੀਂ ਜਿਹੜੀ ਗੱਲ ਕਰਦੇ ਹੋ, ਸ਼ਿਕਾਇਤ ਲਿਖ ਕੇ ਅਕਾਲ ਤਖਤ ਸਾਹਿਬ ਨੂੰ ਦੇਣ ਸਿੱਖਾਂ ਦੀ। ਦੇਖੋ, ਮੇਰੀ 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 ਬੇਨਤੀ ਸੁਣੋ, ਜੇ ਇਹਦੇ ਉੱਤੇ ਕੋਈ
ਜੀ। ਮੇਰੇ ਕੋਲ ਸਮੇਂ ਦੀ ਘਾਟ ਹੈ, ਮੇਰੇ ਨਾਲ ਚੌਥੇ ਗੈਸਟ ਵੀ ਜੁੜੇ ਹੋਏ ਨੇ, ਤੁਹਾਡੇ ਤੋਂ ਮੈਂ ਦੁਬਾਰਾ ਆਉਣਾ
ਨਹੀਂ, ਤੁਸੀਂ ਤੁਸੀਂ ਜਿਹੜੀ
ਮੈਂ ਤੁਹਾਡੇ ਤੱਕ ਦੁਬਾਰਾ ਆਉਣਾ। ਸੀਨੀਅਰ ਐਡਵੋਕੇਟ ਗਰਿਮਾ ਸ਼ਰਮਾ ਸਾਡੇ ਨਾਲ ਜੁੜੇ ਹੋਏ ਨੇ। ਮੇਰੇ ਕੋਲ ਸਮੇਂ ਦੀ ਘਾਟ ਹੈ, ਉਹਨਾਂ ਨੂੰ ਵੀ ਸਮਾਂ ਦੇਣਾ ਪੈਣਾ। ਤੁਸੀਂ ਬਿਆਨ ਸੁਣੇ ਮੈਮ, ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਵੀ ਬਿਆਨ ਸਾਹਮਣੇ ਆ ਰਹੇ ਨੇ। ਬੀਜੇਪੀ ਦੀ ਮੰਗ ਹੈ ਕਿ ਜੇਕਰ ਬੇਅਦਬੀ ਹੋਈ ਹੈ ਜਾਂ ਇਲੈਕਸ਼ਨ ਕਮਿਸ਼ਨ ਦੇ ਨਿਯਮਾਂ ਦੀ ਉਲੰਘਣਾ ਹੋਈ ਹੈ ਤਾਂ ਨੋਮੀਨੇਸ਼ਨ ਰੱਦ ਕਰ ਦਿੱਤੀ ਜਾਣੀ ਚਾਹੀਦੀ ਹੈ।
ਸੁਪਰੀਮ ਸੁਪਰੀਮ ਕੋਰਟ ਦੇ ਫੈਸਲੇ ਦੀ ਉਲੰਘਣਾ ਹੋਈ ਹੈ ਜੀ।
ਜੇਕਰ ਇਹ ਜੇਕਰ ਸਿੱਧ ਹੁੰਦਾ ਹੈ ਕਿ ਇਹ ਬੇਅਦਬੀ ਹੋਈ ਹੈ।
ਸੁਪਰੀਮ ਕੋਰਟ ਦਾ ਵੀਹ ਸੌ ਸਤਾਰਾਂ ਫੈਸਲਾ ਆਇਆ, ਵੀਹ ਸੌ ਸਤਾਰਾਂ।
ਇਕਬਾਲ ਸਿੰਘ ਜੀ, ਮੈਂ ਸਵਾਲ ਉਹਨਾਂ ਤੋਂ ਕਰ ਰਿਹਾ, ਜਵਾਬ ਲੈ ਲੈਣ ਦਿਓ, ਮੇਰੇ ਕੋਲ ਸਮੇਂ ਦੀ ਘਾਟ ਹੈ। ਜੇਕਰ ਇਹ ਸਿੱਧ ਹੁੰਦਾ ਹੈ ਕਿ ਬੇਅਦਬੀ ਹੋਈ ਹੈ ਜਾਂ ਫਿਰ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਹੋਈ ਹੈ ਤਾਂ ਕੀ ਮੈਂਬਰਸ਼ਿਪ ਰੱਦ ਕੀਤੀ ਜਾ ਸਕਦੀ ਹੈ, ਨੋਮੀਨੇਸ਼ਨ ਰੱਦ ਕੀਤੀ ਜਾ ਸਕਦੀ ਹੈ?
देखिए जी, जब भी कोई ऐसा चुनाव घोषित होता है तो मॉडल कोड ऑफ कंडक्ट, उसको हम एम सी सी कहते हैं, वो लागू हो जाता है।
ਜੀ। ਹੂੰ ਹੂੰ
इसमें साफ लिखा है कि कोई भी पार्टी या उम्मीदवार धर्म, जाति या समुदाय के आधार पर नफरत या तनाव फैलाने की कोशिश कर रहा है या अगर कोई भाषण या हरकत कुछ ऐसा कर रहा है कि धर्म या उसके प्रतीकों के का अपमान कर, कर, करा जा रहा है तो एम सी सी का उल्लंघन होता है, उसे एम सी सी का उल्लंघन माना जाता है और जो इलेक्शन कमीशन है वो कार्यवाही ले सकती है।
ਹੂੰ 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 ਹੂੰ
अब वो क्या कर सकती है? वो नोटिस भेज सकती है, वो प्रचार या फिर अस्थायी रोक लगा सकती है या गंभीर स्थिति से केस पुलिस को भेज सकती है।
ਹੂੰ ਹੂੰ
यही नहीं, इसमें बी एन एस की धाराएं भी लगती हैं।
ਹੂੰ
बी एन एस हमारा जो भारतीय न्याय संहिता है, जिसको हम पहले I P C Indian penal code कहते थे, के दो सौ अट्ठानवे है सेक्शन, उसका दो सौ निन्यानवे है, तीन सौ, तीन सौ दो ऑफ बी एन एस, जिसके जिसपे ये लिखा है कि ऐसे शब्दों का प्रयोग करना जानबूझकर ताकि लोगों की धार्मिक भावनाओं को ठेस पहुंचे, वो एक कानूनी अपराध माना जाता है, जिसमें सजा जो है कम से कम एक साल की मिलती है।
ਹੂੰ ਜੀ ਹੂੰ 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 ਹੂੰ
एक और हमारा स्टैट्यूट है जिसको हम रिप्रेजेंटेशन ऑफ पीपल्स एक्ट कहते हैं, उसके एक सौ तेईस, एक सौ तेईस सेक्शन के अकॉर्डिंग धर्म या जाति के नाम पर वोट मांगना अलाउड नहीं है।
ਹੂੰ ਹੂੰ
तो ये कानूनी आ, कानूनी ढांचे हैं जो इन पे लगाए जा सकते हैं।
ਠੀਕ ਹੈ ਗਰਿਮਾ ਜੀ, ਬਹੁਤ ਬਹੁਤ ਧੰਨਵਾਦ। ਮੈਂ ਬਾਕੀ ਆਪਣੇ ਸਾਰੇ ਗੈਸਟ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਮੇਰੇ ਕੋਲ ਸਮੇਂ ਦੀ ਘਾਟ ਸੀ। ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸਮੇਂ ਦੀ ਘਾਟ ਹੈ। ਅਸੀਂ ਇਸ ਮੁੱਦੇ ਤੇ ਤਰਨਤਾਰਨ ਜ਼ਿਮਨੀ ਚੋਣਾਂ ਤੇ ਦੁਬਾਰਾ ਤੋਂ ਚਰਚਾ ਕਰਾਂਗੇ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਸਾਰੇ ਗੈਸਟ ਦਾ। ਤਾਂ ਅੱਜ ਦਾ ਮੁੱਦਾ ਸੀ ਤਰਨਤਾਰਨ ਦੇ ਵਿੱਚ ਜਿਹੜੀ ਜ਼ਿਮਨੀ ਚੋਣਾਂ ਹੋ ਰਹੀਆਂ ਨੇ ਉਸ ਨੂੰ ਲੈ ਕੇ ਸਿਆਸੀ ਵਾਰ ਪਲਟਵਾਰ ਹੋ ਰਹੇ ਨੇ। ਕੀ ਕਾਂਗਰਸ ਦੇ ਵੱਲੋਂ ਸੱਚੀ ਬੇਅਦਬੀ ਕੀਤੀ ਗਈ ਹੈ ਜਾਂ ਫਿਰ ਸਿਆਸਤ ਜਾਰੀ ਹੈ? ਇਹ ਜਾਣਨ ਲਈ ਦੇਖਦੇ ਰਹੋ News State Punjab Haryana Himachal. ਧੰਨਵਾਦ।